ਸਾਡੇ ਕੋਲੇ ਮੈਸੇਜ ਬਹੁਤ ਜ਼ਿਆਦਾ ਹੁੰਦੇ ਆ ਵੀ ਤੁਸੀਂ ਆਹ ਕੱਪੜਾ ਲੈ ਕੇ ਆਓ। ਆਪਣੇ ਕੋਲੇ ਪਲੇਨ ਕੱਪੜਾ ਹੈਗਾ, ਬਰਬਰੀ ਕੋਟਨ, ਆਰੀ ਵਰਕ ਦੇ ਸੂਟ ਨੇ ਬਹੁਤ ਸੋਹਣੇ। ਮਸਟਰਡ ਕਲਰ ਆ ਗਿਆ ਜੀ। ਆਰੀ ਵਰਕ ਤੁਹਾਨੂੰ ਫਰੰਟ ਤੇ ਵੀ ਮਿਲੂਗਾ, ਬੈਕ ਤੇ ਵੀ ਮਿਲੂਗਾ। ਪਿਓਰ ਕਾਟਨ ਦੇ ਵਿੱਚ ਤੁਹਾਡੇ ਲਈ ਥਾਨ ਵਾਲੇ ਸੂਟ ਲੈ ਕੇ ਆਏ ਬਹੁਤ ਸੋਹਣੇ। ਕੋਟੇ ਡੋਰੀਏ ਦੇ ਦੁਪੱਟੇ ਨਾਲ ਸੂਟ ਲੈ ਕੇ ਆਏ ਤੁਹਾਡੇ ਲਈ, ਮੈਚਿੰਗ ਮੈਚਿੰਗ ਸੂਟ ਨੇ। ਪਿਓਰ ਕਾਟਨ ਦੀ ਸ਼ਰਟ ਲੱਗੀ ਹੋਈ ਆ, ਵੱਡੇ ਪਣੇ ਦੀ, 1.75 ਮੀਟਰ ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ। ਦੁਪੱਟਾ ਕੋਟੇ ਡੋਰੀਏ ਦਾ ਆਰੀ ਵਰਕ 'ਚ, ਪਿਓਰ ਕਾਟਨ ਦੇ ਵਿੱਚ ਕਢਾਈ ਵਾਲੇ ਦੁਪੱਟੇ ਲੈ ਕੇ ਆਏ ਤੁਹਾਡੇ ਲਈ। ਇਹ ਦੁਪੱਟੇ ਤੁਸੀਂ ਡਾਈ ਵੀ ਕਰਵਾ ਸਕਦੇ ਹੋਗੇ, ਇਹਨਾਂ ਉੱਪਰ ਥ੍ਰੈਡ ਵਰਕ ਕਰਿਆ ਹੈ। ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਪੀਕੌਕ ਸ਼ੇਡ ਕਲਰ ਹੈ ਜੀ, ਵਾਈਟ ਕਲਰ ਦੇ ਫਲਾਵਰ ਬਣੇ ਹੋਏ ਨੇ। ਵਾਈਟ ਲੈਸ ਲਾ ਕੇ ਤੁਸੀਂ ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਹੋ, ਫੈਂਸੀ ਸੂਟ। ਕੋਟੇ ਡੋਰੀਏ ਦੁਪੱਟੇ ਨਾਲ ਸੂਟ ਲੈਂਗੇ ਤੁਹਾਡੇ ਲਈ ਆਲ ਓਵਰ। ਮਸਲੀਨ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ matching fancy party wear suit ਆ ਜੀ, ਪਿਓਰ ਔਰਗੈਂਜਾ, ਬਹੁਤ ਮੁਲਾਇਮ ਔਰਗੈਂਜਾ। ਤੁਸੀਂ ਗਰਮੀ ਦੇ ਵਿੱਚ ਕਿਸੇ ਪ੍ਰੋਗਰਾਮ ਤੇ ਇਹਨਾਂ ਨੂੰ ਪਾ ਸਕਦੇ ਹੋ ਸੂਟਾਂ ਨੂੰ। ਪਲੇਨ ਦੁਪੱਟੇ ਲੈ ਕੇ ਤੁਹਾਡੇ ਲਈ ਕੰਨੀ ਵਾਲੇ ਬਹੁਤ ਸੋਹਣੇ ਦੁਪੱਟੇ ਨੇ। ਜੇਕਰ ਤੁਸੀਂ ਪ੍ਰਿੰਟ ਸੂਟਾਂ ਨਾਲ ਮੈਚ ਕਰਨਾ, ਮੈਚ ਕਰ ਸਕਦੇ ਹੋ। 150 ਦਾ ਦੁਪੱਟਾ। ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਕੱਪੜੇ ਦੀ ਵੀਡੀਓ ਵਿੱਚ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਜੀ, pure ਕਾਟਨ ਦੇ। ਪਿਓਰ ਕਾਟਨ ਦੇ ਸੂਟ ਬਹੁਤ ਕੁਆਲਿਟੀ ਦੇ ਲੈ ਕੇ ਆਏ, ਕੱਪੜਾ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਰਹਿਣ ਵਾਲੇ ਨੇ। ਤੁਹਾਨੂੰ ਅਸੀਂ ਫੈਂਸੀ ਸੂਟ ਵੀ ਦਿਖਾਵਾਂਗੇ, ਪਾਰਟੀ ਵੇਅਰ। ਤੁਸੀਂ ਪਹਿਲਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ, ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਨਾ ਜੀ। WhatsApp number ਤਾਂ ਆਪਣੇ ਦੋ ਨੇ, ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਦੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋਗੇ। ਕੈਸ਼ ਔਨ ਡਿਲੀਵਰੀ ਹੈਗੀ ਆ, ਸ਼ਿਪਿੰਗ ਚਾਰਜ ਫ੍ਰੀ ਆ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੇ ਨੇ, ਬਾਹਰ ਵੀ ਸਾਡੇ ਕੋਲੋਂ ਆਰਡਰ ਮੰਗਵਾ ਸਕਦੇ ਆ ਸੂਟ। ਕੋਈ ਵੀ ਸੂਟ ਉਹਨਾਂ ਨੂੰ ਪਸੰਦ ਆਉਂਦਾ, ਤੁਸੀਂ ਬੁੱਕ ਕਰ ਸਕਦੇ ਹੋ। ਜੇਕਰ ਸਿਲਾਈ ਕਰਾ ਕੇ ਮੰਗਵਾਉਣਾ, ਸਿਲਾਈ ਕਰਕੇ ਮੰਗਵਾ ਸਕਦੇ ਹੋ, ਅਨਸਟਿਚ ਵੀ ਮੰਗਵਾ ਸਕਦੇ ਹੋਗੇ। ਦੁਪੱਟੇ ਆਪਣੇ ਕੋਲੇ ਬਹੁਤ ਸੋਹਣੀ ਕੁਆਲਿਟੀ ਦੇ ਨੇ। ਜੇਕਰ ਤੁਸੀਂ ਦੁਪੱਟੇ ਲੈਣਾ ਚਾਹੁੰਦੇ ਹੋ, ਪਲੇਨ ਦੁਪੱਟੇ ਤੁਹਾਨੂੰ ਮਿਲ ਜਾਣਗੇ, ਵਾਈਟ ਕਲਰਫੁੱਲ ਦੁਪੱਟੇ ਵੀ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਆਪਾਂ ਸ਼ੁਰੂ ਕਰਾਂਗੇ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ ਪਿਓਰ ਕਾਟਨ ਦੇ ਵਿੱਚ। ਪਿਓਰ ਕਾਟਨ 'ਚ ਸੂਟ ਆ, ਵੈਰਾਈਟੀ ਬਹੁਤ ਵਧੀਆ, ਕਲਰ ਵੀ ਬਹੁਤ ਸੋਹਣੇ ਨੇ। ਵੱਡੇ ਪਣੇ ਦੀ ਕੱਟ ਆ, ਯਾਨੀ ਕਿ 3.5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ। 1.5 ਮੀਟਰ, 1.5 ਮੀਟਰ ਦਾ ਪਣਾ ਹੈ, 3.5 ਮੀਟਰ ਦੀ ਕੱਟ ਦੇਵਾਂਗੇ। ਪ੍ਰਾਈਸ ਰਹੂਗਾ 500, 500 ਪ੍ਰਾਈਸ ਹੈ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਹੈ। ਆਪਣੇ ਕੋਲ ਪਹਿਲਾ ਕਲਰ, ਬਹੁਤ ਸੋਹਣੇ ਕਲਰ ਨੇ, ਵਾਈਟ ਭੋਏ ਬਣੀ ਹੋਈ ਹੈਗੀ। ਲੈਸ ਲਾ ਕੇ ਤੁਸੀਂ ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਹੋ। ਆਪਣੇ ਕੋਲੇ ਸਾਰੇ ਪਿਓਰ ਕਾਟਨ ਦੇ ਸੂਟ ਨੇ, ਪਿਓਰ ਕਾਟਨ 'ਚ ਵੱਡੇ ਪਣੇ ਦੇ ਸੂਟ ਨੇ ਜੀ। 500 ਰੁਪਇਆ, 500 ਰੇਟ ਹੈ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਹ ਆ ਆਪਣੇ ਕੋਲੇ ਜਾਮਨੀ ਪਰਪਲ ਕਲਰ, ਪਿਸਤਾ ਕਲਰ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਕਈ ਕਲਰ ਦਿਖਾਵਾਂਗੇ ਸਾਰੇ। ਇਹਨਾਂ ਦਾ ਪ੍ਰਾਈਸ ਰਹੂਗਾ 500। ਸਿਰਫ ਤੁਸੀਂ 500 ਰੁਪਏ ਹੀ ਦੇਣਾ, ਕੋਈ ਵੀ ਐਕਸਟਰਾ ਪੈਸਾ ਨਹੀਂ ਦੇਣਾ ਹੈਗਾ। ਜਦੋਂ ਵੀ ਤੁਸੀਂ ਬੁਕਿੰਗ ਕਰਨੀ ਹੈ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਇਹ ਹੈ ਆਪਣੇ ਕੋਲੇ ਮਸਟਰਡ ਕਲਰ, ਇਸ ਵਿੱਚ ਵੱਡੇ ਫਲਾਵਰ ਬਣੇ ਹੋਏ ਨੇ। ਆਪਣੇ ਕੋਲੇ ਥਾਣ ਵਾਲੇ ਸੂਟ ਨੇ, 3.5 ਮੀਟਰ ਦੀ ਕੱਟ ਦੇਵਾਂਗੇ ਵੱਡੇ ਪਣੇ ਦੀ। 500 ਰੇਟ ਆ ਜੀ, 1.5 ਮੀਟਰ ਪਣਾ ਇਹਨਾਂ ਦਾ। ਕਲਰ ਦੇਖ ਸਕਦੇ ਹੋ। ਇਹਦੀ ਆ ਗਈ ਆਪਣੇ ਕੋਲੇ ਬਲੈਕ ਭੋਏ। ਬਲੈਕ ਭੋਏ ਦੇ ਪੀਚ ਕਲਰ ਦੇ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣਾ। ਲਾਈਟ ਕਲਰ ਆ ਗਿਆ ਜੀ ਆਪਣੇ ਕੋਲੇ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਦੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਇਹ ਪੀਕੋਕ ਸ਼ੇਡ ਕਲਰ ਆ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਪੀਕੋਕ ਸ਼ੇਡ ਕਲਰ ਆ ਜੀ। ਵਾਈਟ ਕਲਰ ਦੇ ਫਲਾਵਰ ਬਣੇ ਹੋਏ ਨੇ। ਵਾਈਟ ਲੈਸ ਲਾ ਕੇ ਤੁਸੀਂ ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਹੋ, ਫੈਂਸੀ ਸੂਟ। ਇਹ ਹੈਗਾ ਆਪਣੇ ਕੋਲੇ ਰੈੱਡ ਮਹਿਰੂਨ ਜਿਹਾ ਕਲਰ, ਇਸ ਵਿੱਚ ਥੋੜਾ ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ। ਦੋ ਡਿਜ਼ਾਈਨ ਨੇ ਇਸ ਵਿੱਚ, ਬਲੈਕ ਕਲਰ। ਇਹ ਨੇ ਆਪਣੇ ਕੋਲੇ 500 ਦੀ ਰੇਂਜ ਵਾਲੇ ਸੂਟ ਪਿਓਰ ਕਾਟਨ ਦੇ ਵਿੱਚ।
ਪਲੇਨ ਦੁਪੱਟੇ ਲੈ ਕੇ ਤੁਹਾਡੇ ਲਈ ਕੰਨੀ ਵਾਲੇ ਬਹੁਤ ਸੋਹਣੇ ਦੁਪੱਟੇ ਨੇ। ਜੇਕਰ ਤੁਸੀਂ ਪ੍ਰਿੰਟ ਸੂਟਾਂ ਨਾਲ ਮੈਚ ਕਰਨੇ ਹੋ, ਮੈਚ ਕਰ ਸਕਦੇ ਹੋ। 150 ਦਾ ਦੁਪੱਟਾ, 150 ਦਾ ਦੁਪੱਟਾ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਸ ਵਿੱਚ ਆਪਣੇ ਕੋਲੇ ਲਾਈਟ ਕਲਰ ਨੇ, ਡਾਰਕ ਕਲਰ ਨੇ। ਤੁਸੀਂ ਕੋਈ ਵੀ ਆਪਣੇ ਸੂਟਾਂ ਨਾਲ ਮੈਚ ਕਰ ਸਕਦੇ ਹੋਗੇ। ਜੇਕਰ ਤੁਸੀਂ ਸਾਡੇ ਕੋਲੋਂ ਪ੍ਰਿੰਟ ਸੂਟ ਲੈਣਾ, ਉਸ ਨਾਲ ਵੀ ਤੁਸੀਂ ਮੈਚ ਕਰ ਸਕਦੇ ਹੋ। ਕੰਨੀ ਲੱਗੀ ਹੋਈ ਹੈ ਦੁਪੱਟਿਆਂ ਦੇ। ਪ੍ਰਾਈਜ਼ ਹੈਗਾ 150, 150 ਪ੍ਰਾਈਜ਼ ਹੈ, ਪਰ ਸਿੰਗਲ ਦੁਪੱਟਾ ਨਹੀਂ ਭੇਜਦੇ ਆਪਾਂ। ਜੇਕਰ ਤੁਸੀਂ ਕੋਈ ਵੀ ਸੂਟ ਬੁੱਕ ਕਰੋਗੇ, ਮਲਮਲ ਦੇ ਬਹੁਤ ਸੋਹਣੇ ਦੁਪੱਟੇ ਨੇ, ਕੋਈ ਵੀ ਮਿਕਸ ਨਹੀਂ ਹੈਗੀ। ਇਹ ਦੇਖੋ ਤੁਸੀਂ ਕਿੰਨੇ ਚੌੜਾ ਪਣਾ ਇਹਦਾ। 150 ਪ੍ਰਾਈਜ਼ ਹੈ। ਜੇਕਰ ਕੋਈ ਵੀ ਸੂਟ ਬੁੱਕ ਕਰੋਗੇ, ਉਸ ਦੇ ਨਾਲ ਹੀ ਤੁਹਾਨੂੰ ਇਹ ਦੁਪੱਟਾ ਅਸੀਂ ਭੇਜਾਂਗੇ, ਸਿੰਗਲ ਦੁਪੱਟੇ ਨਹੀਂ ਭੇਜਦੇ ਹੈਗੇ। ਕਲਰ ਆਪਣੇ ਕੋਲੇ ਲਾਈਟ ਨੇ, ਡਾਰਕ ਨੇ। ਬਹੁਤ ਸੋਹਣੀ ਕੰਨੀ ਬਣੀ ਹੋਈ ਹੈਗੀ ਇਹਨਾਂ ਦੀ, ਤੁਸੀਂ ਸਿਲੈਕਟ ਕਰ ਸਕਦੇ ਹੋ ਇਹਨਾਂ ਵਿੱਚੋਂ ਕੋਈ ਵੀ।
ਪਿਓਰ ਕਾਟਨ ਦੇ ਵਿੱਚ ਕਢਾਈ ਵਾਲੇ ਦੁਪੱਟੇ ਲੈ ਕੇ ਆਏ ਤੁਹਾਡੇ ਲਈ। ਇਹ ਦੁਪੱਟੇ ਤੁਸੀਂ ਡਾਈ ਵੀ ਕਰਵਾ ਸਕਦੇ ਹੋਗੇ। ਇਹਨਾਂ ਉੱਪਰ ਥ੍ਰੈਡ ਵਰਕ ਕਰਿਆ ਹੈ, ਥ੍ਰੈਡ ਵਰਕ ਬਹੁਤ ਸੋਹਣਾ ਕਰਿਆ ਹੈ। ਤੁਸੀਂ ਕਿਸੇ ਵੀ ਸੂਟ ਨਾਲ ਮੈਚ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਚਿਕਨ ਦੀਆਂ ਬੋਟਮਾਂ ਚੱਲਦੀਆਂ, ਉਹਨਾਂ ਨਾਲ ਤੁਸੀਂ ਇਹ ਦੁਪੱਟਾ ਇੱਦਾਂ ਹੀ ਲੈ ਸਕਦੇ ਹੋ। ਪੀਕੋ ਕਰੀ ਹੋਈ ਹੈ ਇਹਨਾਂ 'ਤੇ, ਥ੍ਰੈਡ ਵਰਕ ਕਰਿਆ ਹੋਇਆ ਬਹੁਤ ਸੋਹਣਾ। ਪ੍ਰਾਈਜ਼ ਹੈਗਾ 350, 350 ਰੇਟ ਹੈ ਜੀ। ਮਲਮਲ ਦੇ ਬਹੁਤ ਸੋਹਣੇ 2.5 ਮੀਟਰ ਦੇ ਦੁਪੱਟੇ ਨੇ ਆਪਣੇ ਕੋਲੇ ਥ੍ਰੈਡ ਵਰਕ ਦੇ। ਡਿਜ਼ਾਈਨ ਬਹੁਤ ਵਧੀਆ ਦਾ ਡਿਜ਼ਾਈਨ ਬਣਿਆ ਹੈ। ਪ੍ਰਾਈਜ਼ ਹੈਗਾ 350, 350 ਪ੍ਰਾਈਜ਼ ਹੈ। ਜੇਕਰ ਤੁਸੀਂ ਡਾਈ ਕਰਵਾਉਣਾ, ਡਾਈ ਵੀ ਕਰਵਾ ਸਕਦੇ ਹੋ। ਜੇਕਰ ਇੱਦਾਂ ਤੁਸੀਂ ਵਾਈਟ ਦੁਪੱਟਾ ਸੂਟ ਨਾਲ ਲੈਣਾ, ਫਿਰ ਵੀ ਬਹੁਤ ਸੋਹਣੀ ਗ੍ਰੇਸ ਦਊਗਾ। ਦੋ ਡਿਜ਼ਾਈਨ ਨੇ ਆਪਣੇ ਕੋਲ, ਇਹਨਾਂ 'ਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ ਜੀ। 350 ਰੇਟ ਹੈ ਇਹਨਾਂ ਦੁਪੱਟਿਆਂ ਦਾ।
ਸਾਡੇ ਕੋਲੇ ਮੈਸੇਜ ਬਹੁਤ ਜ਼ਿਆਦਾ ਹੁੰਦੇ ਆ ਵੀ ਤੁਸੀਂ ਆਹ ਕੱਪੜਾ ਲੈ ਕੇ ਆਓ। ਆਪਣੇ ਕੋਲੇ ਪਲੇਨ ਕੱਪੜਾ ਹੈਗਾ, ਬਰਬਰੀ ਕੋਟਨ, ਬਰਬਰੀ ਕੋਟਨ ਦੇ ਸੂਟ ਨੇ ਜੀ। 5 ਮੀਟਰ ਦੀ ਕੱਟ ਦੇਵਾਂਗੇ। ਬਹੁਤ ਸੋਹਣਾ ਕਲਰ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਪ੍ਰਾਈਜ਼ ਹੈਗਾ 650,
650 ਪ੍ਰਾਈਜ਼ ਹੈ। ਇਹਨਾਂ ਉੱਪਰ ਤੁਸੀਂ ਕੋਈ ਵੀ ਵਰਕ ਕਰ ਸਕਦੇ ਹੋਗੇ ਕਿਉਂਕਿ ਕੁਆਲਿਟੀ ਬਹੁਤ ਸੋਹਣੀ ਹੈ ਕੱਪੜੇ ਦੀ। ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਬਰਬਰੀ ਕੋਟਨ ਦੇ ਸੂਟ ਨੇ, ਚਾਰ ਕਲਰ ਨੇ ਆਪਣੇ ਕੋਲੇ। ਪਹਿਲਾਂ ਆਪਣੇ ਕੋਲੇ ਹੈਗਾ ਪਿੰਕ ਕਲਰ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ। 650 ਰੇਟ, 650 ਰੇਟ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਹੈ। ਸਕਾਈ ਕਲਰ ਆ ਗਿਆ ਆਪਣੇ ਕੋਲੇ। ਕੈਸ਼ ਔਨ ਡਿਲੀਵਰੀ ਹੈਗੀ। ਪਾਰਸਲ ਤੁਸੀਂ ਕਿਸੇ ਵੀ ਜਗ੍ਹਾ ਮੰਗੇ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਸਾਡੇ ਕੋਲ ਆਰਡਰ ਬੁੱਕ ਕਰ ਸਕਦੀਆਂ ਨੇ। ਇਹ ਵੀ ਆਪਣੇ ਕੋਲੇ ਬਹੁਤ ਸੋਹਣਾ ਕਲਰ ਹੈ, ਲਵੈਂਡਰ ਜਿਹਾ ਕਲਰ ਆ ਗਿਆ, ਬਹੁਤ ਵਧੀਆ। ਬਰਬਰੀ ਕਾਟਨ ਦੇ ਵਿੱਚ ਸੂਟ ਆ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਤੁਸੀਂ ਥ੍ਰੈਡ ਵਰਕ ਵੀ ਕਰ ਸਕਦੇ ਹੋਗੇ, ਲੀਡਰ ਵਰਕ ਵੀ ਕਰ ਸਕਦੇ ਹੋ। ਬਹੁਤ ਸੋਹਣੇ ਆਪਣੇ ਕੋਲੇ ਕੁਆਲਿਟੀ ਦੇ ਸੂਟ ਨੇ। ਸੀ ਗ੍ਰੀਨ ਕਲਰ ਆ ਗਿਆ। ਚਾਰ ਕਲਰ ਨੇ ਆਪਣੇ ਕੋਲੇ, 650 ਰੇਟ ਇਹਨਾਂ ਸੂਟਾਂ ਦਾ। ਪਿਓਰ ਕਾਟਨ ਦੇ ਵਿੱਚ ਤੁਹਾਡੇ ਲਈ ਥਾਣ ਵਾਲੇ ਸੂਟ ਲੈ ਕੇ ਆਈ, ਬਹੁਤ ਸੋਹਣੇ ਥਾਣ ਵਾਲੇ ਪਿਓਰ ਕਾਟਨ ਦੇ ਵਿੱਚ ਸੂਟ ਹੈਗਾ, ਬਿਨਾਂ ਦੁਪੱਟੇ ਤੋਂ। ਪ੍ਰਾਈਜ਼ ਹੈਗਾ 650, 650 ਪ੍ਰਾਈਜ਼ ਹੈ। ਕੈਮਰਿਕ ਕਾਟਨ ਲੱਗੀ ਹੋਈ ਹੈਗੀ, ਬਹੁਤ ਸੋਹਣੀ, ਬਹੁਤ ਸੋਹਣੀ ਕਾਟਨ ਲੱਗੀ ਹੋਈ ਹੈ ਜੀ। ਆਪਣੇ ਕੋਲੇ ਥਾਣ ਵਾਲੇ ਸੂਟ ਨੇ, 650 ਪ੍ਰਾਈਜ਼ ਹੈ। ਇਹਨਾਂ ਸੂਟਾਂ ਨਾ ਹੀ ਤਾਂ ਕਲਰ ਫੇਡ ਹੁੰਦਾ, ਨਾ ਹੀ ਬੁਰਾ ਹੁੰਦਾ। ਤੁਸੀਂ ਸਿਲੈਕਟ ਕਰ ਸਕਦੇ ਹੋ। ਕਲਰ ਕਈ ਨੇ ਆਪਣੇ ਕੋਲੇ, ਦੋ ਕਲਰ ਨੇ ਇਸ ਡਿਜ਼ਾਈਨ ਵਿੱਚ। ਪਹਿਲਾਂ ਆਪਣੇ ਕੋਲੇ ਬਰਾਊਨ ਕਲਰ ਆ ਗਿਆ ਜੀ, 650 ਪ੍ਰਾਈਜ਼ ਆ। 5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ, ਬਿਨਾਂ ਦੁਪੱਟੇ ਤੋਂ ਸੂਟ ਆ ਜੀ। ਇਹ ਹੈਗਾ ਆਪਣੇ ਕੋਲ ਡਾਰਕ ਸਕਿਨ ਕਲਰ। ਇਹਨਾਂ ਵਿੱਚ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਬਰੀਕ ਬੂਟੀ ਦਾ ਡਿਜ਼ਾਈਨ ਬਣਿਆ, 650 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ। ਮਸਲੀਨ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਮੈਚਿੰਗ। ਮਸਲੀਨ ਕਾਟਨ ਦੀ ਸ਼ਰਟ ਹੈ ਜੀ, ਮਸਲੀਨ ਕਾਟਨ ਦਾ ਹੀ ਦੁਪੱਟਾ, ਨਾਲ ਕਾਟਨ ਦੀ ਬਾਟਮ ਲੱਗੀ ਹੈ ਲੀਜੀ ਵੀਜੀ ਕਾਟਨ ਦੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਖਰਾਬ ਬਿਲਕੁਲ ਨਹੀਂ ਹੁੰਦਾ। ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਨਾ ਹੀ ਕੱਪੜੇ ਦਾ ਕਲਰ ਫੇਡ ਹੋਵੇ। 650 ਰੇਟ ਹੈ ਇਹਨਾਂ ਸੂਟਾਂ ਦਾ। ਚਾਰ ਕਲਰ ਨੇ ਆਪਣੇ ਕੋਲੇ, ਤੁਸੀਂ ਸਿਲੈਕਟ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ, ਪ੍ਰਿੰਟ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਪਹਿਲਾਂ ਆਪਣੇ ਕੋਲੇ ਇਹ ਪਿਸਤਾ ਕਲਰ ਆ ਗਿਆ। ਚਾਰ ਕਲਰ ਨੇ, ਤੁਸੀਂ ਬਾਟਮ ਦੇ ਹਿਸਾਬ ਨਾਲ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਦੂਸਰਾ ਗ੍ਰੇ ਕਲਰ। 650 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਸਾਡੇ ਕੋਲੋਂ ਪਾਰਸਲ ਮੰਗਵਾ ਸਕਦੀਆਂ ਨੇ, ਸਿਲਾਈ ਕਰਾ ਕੇ ਮੰਗਵਾ ਸਕਦੇ ਨੇ, ਅਨਸਟਿਚ ਵੀ ਮੰਗਵਾ ਸਕਦੇ ਹੋ ਤੁਸੀਂ ਪਾਰਸਲ। ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈ ਆਪਣੀ, ਡਿਜ਼ਾਈਨ ਵੀ ਬਹੁਤ ਸੋਹਣੇ ਹੁੰਦੇ ਆ, ਕਲਰ ਵੀ ਬਹੁਤ ਸੋਹਣੇ, ਰੇਟ ਵੀ ਬਹੁਤ ਜਾਇਜ਼ ਰੱਖਦੇ ਹਾਂ ਅਸੀਂ, ਕਿਉਂਕਿ ਅਸੀਂ ਰੇਟ ਬਹੁਤ ਜਾਇਜ਼ ਰੱਖਦੇ ਹਾਂ, ਇਸ ਕਰਕੇ ਵੈਰਾਈਟੀ ਵੀ ਬਹੁਤ ਵਧੀਆ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਪੀਚ ਕਲਰ ਆ ਗਿਆ ਆਪਣੇ ਕੋਲੇ। ਮਸਲੀਨ ਕਾਟਨ ਦੇ ਵਿੱਚ ਕੱਪੜਾ ਜੀ, ਇਹ ਬਹੁਤ ਸੋਹਣੀ ਵੈਰਾਈਟੀ ਆ। ਕੋਈ ਵੀ ਤੁਹਾਨੂੰ ਪ੍ਰੈਸ ਕਰਨ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਇੱਕ ਵਾਰੀ ਪ੍ਰੈਸ ਕਰਕੇ ਪਾਓ, ਉਸ ਤੋਂ ਬਾਅਦ ਤੁਹਾਨੂੰ ਪ੍ਰੈਸ ਕਰਨ ਦੀ ਜ਼ਰੂਰਤ ਨਹੀਂ। ਇਸ ਤਰ੍ਹਾਂ ਦੀ ਵੈਰਾਈਟੀ ਆ। ਮਸ਼ੀਨ ਦੇ ਵਿੱਚ ਕਿਸ ਤਰ੍ਹਾਂ ਵੀ ਤੁਸੀਂ ਵਾਸ਼ ਕਰ ਸਕਦੇ ਹੋ ਇਸ ਕੱਪੜੇ ਨੂੰ। ਮਸਲੀਨ ਦੇ ਵਿੱਚ ਆਪਣੇ ਕੋਲ ਇਹ ਸੂਟ ਨੇ।
ਕੋਟੇ ਡੋਰੀਏ ਦੇ ਦੁਪੱਟੇ ਨਾਲ ਸੂਟ ਲੈ ਕੇ ਆਏ ਤੁਹਾਡੇ ਲਈ ਮੈਚਿੰਗ ਮੈਚਿੰਗ ਸੂਟ ਨੇ। ਪਿਓਰ ਕਾਟਨ ਦੀ ਸ਼ਰਟ ਲੱਗੀ ਹੋਈ ਆ, ਵੱਡੇ ਪਣੇ ਦੀ 1.75 ਮੀਟਰ ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ। ਦੁਪੱਟਾ ਕੋਟੇ ਡੋਰੀਏ ਦਾ ਆਰੀ ਵਰਕ 'ਚ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਸਲਵਾਰਾਂ ਕਲਰਫੁੱਲ ਮਿਲਣਗੀਆਂ ਤੁਹਾਨੂੰ, ਜਿਸ ਤਰ੍ਹਾਂ ਕਿ ਆਪਣੇ ਕੋਲ ਰੈੱਡ ਕਲਰ ਆ ਗਿਆ। ਪ੍ਰਾਈਜ਼ ਹੈਗਾ 695, 695 ਪ੍ਰਾਈਜ਼ ਆ ਜੀ। ਕੱਟ ਵਰਕ ਦੇ ਕੋਟੇ ਡੋਰੀਏ ਦੇ ਬਹੁਤ ਸੋਹਣੇ ਫੈਂਸੀ ਦੁਪੱਟੇ ਨੇ। ਸ਼ਰਟ ਹੈਗੀ ਆ ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਦੀ ਸ਼ਰਟ ਲੱਗੀ ਹੋਈ ਹੈ ਜੀ। ਪੰਜਾਬੀ ਕਾਟਨ ਦੀ ਬਾਟਮ ਲੱਗੀ ਹੋਈ ਆ, ਕੋਟੇ ਡੋਰੀਏ ਦਾ ਦੁਪੱਟਾ। ਪ੍ਰਾਈਜ਼ 695 ਆ। ਕਲਰ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ, ਆਰੀ ਵਰਕ ਦੇ ਦੁਪੱਟੇ ਨਾਲ ਤੁਹਾਨੂੰ ਮਿਲਣਗੇ ਸੂਟ। ਵੱਡੇ ਪਣੇ ਦੀ 1.75 ਮੀਟਰ ਦੀ ਸ਼ਰਟ ਆ, ਚਾਹੀਦੀ ਤੁਸੀਂ 50 ਇੰਚ ਲੈਂਥ ਬਣਾ ਲਓ ਕਮੀਜ਼ ਦੀ, ਤਾਂ ਵੀ ਤੁਹਾਡਾ ਸੂਟ ਬਹੁਤ ਸੋਹਣਾ ਬਣੂਗਾ। ਕਲਰ ਬਹੁਤ ਨੇ ਆਪਣੇ ਕੋਲੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ, ਬਹੁਤ ਸੋਹਣੇ ਕਲਰ ਨੇ, ਗਰਲਸ ਲੁੱਕ ਦੇ ਸੂਟ ਨੇ ਜੀ। ਬਹੁਤ ਸੋਹਣੀ ਵੈਰਾਈਟੀ ਹੈਗੀ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਪਿਓਰ ਕਾਟਨ ਦੀ ਸ਼ਰਟ ਲੱਗੀ ਹੋਈ ਆ, ਕਾਟਨ ਦੀ ਬਾਟਮ ਲੱਗੀ ਹੋਈ ਆ, ਕੋਟੇ ਡੋਰੀਏ ਦਾ ਦੁਪੱਟਾ। ਫੈਂਸੀ ਸੂਟ ਬਣ ਕੇ ਤਿਆਰ ਹੋਣਗੇ। ਲੈਸ ਲਾ ਕੇ ਤੁਸੀਂ ਕਿੱਦੇ ਵੀ ਸੂਟ ਬਣਾ ਸਕਦੇ ਹੋ ਕਿਸ ਤਰ੍ਹਾਂ ਦੇ ਵੀ। ਮਹਿਰੂਨ ਕਲਰ ਆ ਗਿਆ ਆਪਣੇ ਕੋਲੇ, ਕਈ ਕਲਰ ਨੇ ਇਸ ਡਿਜ਼ਾਈਨ ਵਿੱਚ, ਸਾਰੇ ਕਲਰ ਦਿਖਾਵਾਂਗੇ ਤੁਹਾਨੂੰ। ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਕੋਟੇ ਡੋਰੀਏ ਦੇ ਦੁਪੱਟੇ ਆ ਜੀ, 695 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ। ਇਹ ਹੈਗਾ ਆਪਣੇ ਕੋਲੇ ਸੀ ਗ੍ਰੀਨ ਤੇ ਪਿੰਕ ਕਲਰ ਦੀ ਬਹੁਤ ਸੋਹਣੀ ਮੈਚਿੰਗ ਬਣੀ ਹੋਈ ਆ। ਸਕਾਈ ਕਲਰ ਆ ਗਏ ਰੈੱਡ ਨਾਲ ਮੈਚਿੰਗ। ਇਹ ਨੇ ਆਪਣੇ ਕੋਲੇ ਕੋਟੇ ਡੋਰੀਏ ਦੁਪੱਟੇ ਨਾਲ 695 ਦੀ ਪ੍ਰਾਈਸ 'ਚ ਸੂਟ। ਆਰੀ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਮੈਚਿੰਗ ਮੈਚਿੰਗ ਆਰੀ ਵਰਕ ਦੇ ਸੂਟ ਨੇ। ਦੇਖੋ ਇਸ ਤਰ੍ਹਾਂ ਦਾ ਆਰੀ ਵਰਕ ਸਾਰੇ ਸ਼ਰਟ ਉੱਪਰ। ਮਸਲੀਨ ਕਾਟਨ ਦੇ ਵਿੱਚ ਸੂਟ ਨੇ ਜੀ, ਕਾਟਨ ਦੀ ਬਾਟਮ ਲੱਗੀ ਹੋਈ ਹੈ, ਲੀਜੀ ਬੀਜੀ ਕਾਟਨ ਦੀ, ਮਸਲੀਨ ਕਾਟਨ ਦਾ ਹੀ ਦੁਪੱਟਾ। ਬਹੁਤ ਸੋਹਣੇ ਨੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਪ੍ਰਾਈਜ਼ ਹੈਗਾ 750। 2.25 ਮੀਟਰ ਦੇ ਦੁਪੱਟੇ ਨੇ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, 2.25 ਮੀਟਰ ਦੇ ਦੁਪੱਟੇ ਨੇ। ਕਲਰ ਤੁਹਾਨੂੰ ਅਸੀਂ ਦਿਖਾਵਾਂਗੇ ਚਾਰ ਪੰਜ ਕਲਰ ਦਿਖਾਵਾਂਗੇ ਇਸ ਡਿਜ਼ਾਈਨ ਵਿੱਚ। ਪਹਿਲਾਂ ਆਪਣੇ ਕੋਲੇ ਪਿੰਕ ਕਲਰ, ਆਰੀ ਵਰਕ ਦੇ ਸੂਟ ਨੇ ਬਹੁਤ ਸੋਹਣੇ। ਮਸਟਰਡ ਕਲਰ ਆ ਗਿਆ ਜੀ। ਆਰੀ ਵਰਕ ਤੁਹਾਨੂੰ ਫਰੰਟ ਤੇ ਵੀ ਮਿਲੂਗਾ, ਬੈਕ ਤੇ ਵੀ ਮਿਲੂਗਾ। ਮਸਲੀਨ ਕਾਟਨ ਦੇ ਦੁਪੱਟੇ ਲੱਗੇ ਹੋਏ ਨੇ, ਮਸਲੀਨ ਕਾਟਨ ਦੀ ਸ਼ਰਟ ਆ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਕਾਟਨ 'ਚ ਕੱਪੜਾ, ਡਾਰਕ ਪੀਚ ਕਲਰ ਆ ਗਿਆ, ਡਾਰਕ ਪੀਚ ਕਲਰ ਆ ਗਿਆ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ, ਪੰਜ ਕਲਰ ਨੇ। ਫਰੋਜੀ ਕਲਰ ਆ ਗਿਆ ਆਪਣੇ ਕੋਲੇ, 750 ਰੇਟ ਆ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਇਹ ਆ ਗਿਆ ਆਪਣੇ ਕੋਲੇ ਪਰਪਲ ਜਿਹਾ ਕਲਰ, ਕਲਰ ਬਹੁਤ ਵਧੀਆ ਨੇ, ਦੁਪੱਟਿਆਂ ਦੇ ਡਿਜ਼ਾਈਨ ਵੀ ਬਹੁਤ ਸੋਹਣੇ ਆ। 750 ਰੇਟ ਆ ਇਹਨਾਂ ਸੂਟਾਂ ਦਾ।
ਮੈਚਿੰਗ ਸੂਟ ਲੈ ਕੇ ਤੁਹਾਡੇ ਲਈ ਕਾਟਨ 'ਚ। ਇਹ ਵੀ ਆਪਣੇ ਕੋਲ ਕਾਟਨ 'ਚ ਸੂਟ ਆ ਜੀ, ਬਹੁਤ ਸੋਹਣੀ ਵੈਰਾਈਟੀ ਹੈਗੀ, ਮੈਚਿੰਗ ਸੂਟ ਨੇ, ਕਲਰ ਵੀ ਬਹੁਤ ਸੋਹਣੇ ਨੇ, ਲਾਈਟ ਜਿਹੇ ਕਲਰ, ਬਹੁਤ ਪਿਆਰੇ ਕਲਰ ਨੇ, ਦੋ ਕਲਰ ਨੇ। ਪ੍ਰਾਈਜ਼ ਹੈਗਾ 850, 850 ਪ੍ਰਾਈਜ਼ ਹੈ ਇਹਨਾਂ ਸੂਟਾਂ ਨੂੰ, ਸਿਲੈਕਟ ਕਰ ਸਕਦੇ ਹੋ ਜੀ। ਇਹ ਵੀ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ ਸੂਟ ਆ। ਕਾਟਨ ਬਹੁਤ ਸੋਹਣੀ ਲੱਗੀ ਹੋਈ, ਕੋਈ ਵੀ ਕੱਪੜਾ ਖਰਾਬ ਨਹੀਂ ਹੁੰਦਾ, ਵੈਰਾਈਟੀ ਬਹੁਤ ਸੋਹਣੀ ਹੈ ਜੀ, ਮੈਚਿੰਗ ਸੂਟ ਆ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲ ਸਕਾਈ ਕਲਰ, ਸਕਾਈ ਕਲਰ ਵੀ ਬਹੁਤ ਸੋਹਣਾ ਮੈਚਿੰਗ ਸੂਟ ਆ ਜੀ। ਸੈਲਫ ਪ੍ਰਿੰਟ ਦੀ ਬਾਟਮ ਲੱਗੀ ਹੋਈ ਹੈਗੀ, ਪ੍ਰਿੰਟ ਦੀ ਸ਼ਰਟ ਲੱਗੀ ਹੋਈ ਹੈ। 850 ਪ੍ਰਾਈਜ਼ ਹੈ, 850 ਪ੍ਰਾਈਜ਼ ਹੈ ਜੀ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ। ਇਹਨੇ ਆਪਣੇ ਕੋਲ ਬਿਨਾਂ ਦੁਪੱਟੇ ਤੋਂ ਸੂਟ। ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ ਪੈਚ ਵਰਕ ਦੇ ਵਿੱਚ, ਘੇਰੇ ਤੇ ਬਹੁਤ ਸੋਹਣਾ ਪੈਚ ਦਾ ਕੰਮ ਹੋਇਆ, ਗਲੇ ਤੇ ਬਹੁਤ ਸੋਹਣਾ ਪੈਚ ਬਣਿਆ ਹੋਇਆ ਹੈਗਾ। ਮੈਚਿੰਗ ਸੂਟ ਨੇ ਜੀ। ਪ੍ਰਾਈਜ਼ ਹੈਗਾ ਸਿਰਫ 550, 550 ਪ੍ਰਾਈਜ਼ ਹੈ ਜੀ। ਕੱਪੜਾ ਮਿਕਸ ਕਾਟਨ ਹੈ, ਕਿਉਂਕਿ ਸਾਡੇ ਨਾਲ ਸਾਰੇ ਤਰ੍ਹਾਂ ਦੇ ਕਸਟਮਰ ਜੁੜੇ ਹੋਏ ਨੇ ਜੀ, ਪਿਓਰ ਕਾਟਨ ਵਾਲੇ ਵੀ, ਮਿਕਸ ਕਾਟਨ ਵਾਲੇ ਵੀ। ਤੁਸੀਂ ਸਿਲੈਕਟ ਕਰ ਸਕਦੇ ਹੋ। ਘਰ ਡੇਲੀ ਪਾਉਣ ਵਾਲੇ ਬਹੁਤ ਸੋਹਣੇ ਸੂਟ ਆ। ਵਾਈਟ ਕਲਰ ਦਾ ਪੈਚ ਲੱਗਿਆ ਹੈ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, 2.25 ਮੀਟਰ ਦੇ ਨਾਲ ਦੁਪੱਟੇ ਨੇ। ਮਿਕਸ ਕਾਟਨ ਦੇ ਵਿੱਚ ਕੱਪੜਾ ਜੀ, 550 ਰੇਟ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲੇ ਮਾਊਸ ਕਲਰ ਆ ਗਈ, ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ। ਦੂਸਰਾ ਆ ਗਿਆ ਪੀਚ ਕਲਰ। ਇਹਨਾਂ 'ਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਲੈਂਥ ਤੁਸੀਂ ਬਣਾ ਸਕਦੇ ਹੋ 42, 43 ਇੰਚ, 44 ਇੰਚ ਲੈਂਥ ਵੀ ਬਣਾ ਸਕਦੇ ਹੋਗੇ। 550 ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈਗੀ ਹੈ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਸਕਾਈ ਦਾ, ਇਹ ਕਲਰ ਵੀ ਬਹੁਤ ਸੋਹਣਾ। 550 ਰੇਟ ਹੈ ਇਹਨਾਂ ਸੂਟਾਂ ਦਾ।
ਕੈਮਰਿਕ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਵਧੀਆ, ਬਹੁਤ ਸੋਹਣੀ ਕੁਆਲਿਟੀ ਆ। ਕੈਮਰਿਕ ਕਾਟਨ ਦੇ ਸੂਟ ਨੇ ਜੀ, ਲੈਸ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਪਿਓਰ ਕੈਮਰਿਕ ਕਾਟਨ, ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ, ਨਾਲ ਦੁਪੱਟੇ ਨੇ ਸੈਮੀ ਸੈਮੀ ਦੁਪੱਟੇ ਲੱਗੇ ਹੋਏ ਨੇ 2 ਮੀਟਰ ਦੇ, ਪਿਓਰ ਕਾਟਨ ਦੇ 5 ਮੀਟਰ ਦੇ ਸੂਟ ਆ। ਲੈਸ ਦਾ, ਕਾਟਨ ਦੀ ਲੈਸ ਦਾ ਡਿਜ਼ਾਈਨ ਬਣਿਆ। ਪ੍ਰਾਈਜ਼ ਹੈਗਾ 650, 650 ਪ੍ਰਾਈਜ਼ ਆ। ਪਹਿਲਾਂ ਆਪਣੇ ਕੋਲੇ ਬਲੈਕ ਕਲਰ ਆ ਗਈ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਜੀ। ਇਹ ਹੈਗਾ ਆਪਣੇ ਕੋਲੇ ਬਰਾਊਨ ਕਲਰ, ਸੈਮੀ ਦੁਪੱਟੇ ਲੱਗੇ ਹੋਏ ਨੇ ਇਹਨਾਂ ਨਾਲ, 2 ਮੀਟਰ ਦੇ 5 ਮੀਟਰ ਦੀ ਸੂਟ ਦੀ ਕੱਟ ਆ, ਪਿਓਰ ਕੈਮਰਿਕ ਕਾਟਨ ਦੇ ਸੂਟ ਆ। ਵਾਈਨ ਸ਼ੇਡ ਆ, ਇਹਨਾਂ 'ਚ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਚਾਰ ਕਲਰ ਨੇ ਆਪਣੇ ਕੋਲੇ। ਇਹ ਹੈਗਾ ਆਪਣੇ ਕੋਲੇ ਨੇਵੀ ਬਲੂ ਕਲਰ। ਇਹਨਾਂ 'ਚ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੀ, ਚਾਰ ਕਲਰ ਨੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ।
ਰਿਓਨ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਮੈਚਿੰਗ ਰਿਓਨ ਕਾਟਨ ਦੀ ਸ਼ਰਟ ਲੱਗੀ ਹੋਈ 2.5 ਮੀਟਰ ਦੀ, 2.5 ਮੀਟਰ ਦੀ ਲੀਜੀ ਬੀਜੀ ਦੀ ਬਾਟਮ ਲੱਗੀ ਹੋਈ, ਨਾਲ ਦੁਪੱਟਾ ਸੈਮੀ। ਚਿਕਨ ਵਰਕ ਦੇ ਸੂਟ ਨੇ ਜੀ ਆਪਣੇ ਕੋਲ। ਕਲਰ ਸੋਲੋ ਆ, ਬਲੈਕ ਸੋਲੋ ਕਲਰ ਇਹ ਸੂਟ ਤੁਹਾਨੂੰ ਮਿਲ ਜਾਣਗੇ। ਪ੍ਰਾਈਜ਼ ਹੈਗਾ 650, 650 ਪ੍ਰਾਈਜ਼ ਹੈ। ਚਿਕਨ ਵਰਕ ਦਾ ਕੰਮ ਕਰਾਇਆ, ਬਹੁਤ ਸੋਹਣਾ। ਫਰੰਟ ਤੇ ਵੀ ਮਿਲੂ ਤੁਹਾਨੂੰ, ਬੈਕ ਤੇ ਵੀ ਮਿਲੂ। ਇਹ ਡਿਜ਼ਾਈਨ ਵੀ ਆਪਣੇ ਕੋਲੇ ਮਸਲੀਨ ਕਾਟਨ ਦੇ ਵਿੱਚ ਆਲ ਓਵਰ ਸੂਟ ਨੇ ਜੀ। ਆਲ ਓਵਰ ਸੂਟ ਆ, ਨਾਲ 2.25 ਮੀਟਰ ਦੇ ਦੁਪੱਟੇ ਨੇ ਮਸਲੀਨ ਕਾਟਨ ਦੇ ਵਿੱਚ। ਬਹੁਤ ਸੋਹਣਾ ਪੱਤਿਆਂ ਦਾ ਡਿਜ਼ਾਈਨ ਬਣਿਆ, ਚਾਰ ਕਲਰ ਨੇ, 750 ਰੇਟ, 750 ਰੇਟ ਹੈ ਜੀ। ਪਹਿਲਾਂ ਆਪਣੇ ਕੋਲੇ ਫਰੋਜੀ ਕਲਰ ਆ ਗਏ, ਕਲਰ ਸਾਰੇ ਬਹੁਤ ਪਿਆਰੇ ਨੇ। ਮਹਿੰਦੀ ਕਲਰ ਆਏ, ਇਹਨਾਂ 'ਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੀ। ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਲੈਸ ਲਾ ਕੇ ਤੁਸੀਂ ਬਹੁਤ ਸੋਹਣੇ ਫੈਂਸੀ ਸੂਟ ਤਿਆਰ ਕਰ ਸਕਦੇ ਹੋਗੇ। ਬਾਹਰ ਅੰਦਰ ਵੀ ਪਾ ਸਕਦੇ ਹੋ, ਫੈਂਸੀ ਸੂਟ ਤਿਆਰ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਦੇ ਸ਼ਰਾਰੇ ਪਲਾਜੋ ਚੱਲਦੇ ਨੇ, ਫਾਰਸੀ ਸਲਵਾਰਾਂ ਚੱਲਦੀਆਂ, ਇੱਦਾਂ ਦੇ ਬਹੁਤ ਸੋਹਣੇ ਸੂਟ ਬਣਨਗੇ ਲੈਸ ਲਾ ਕੇ। ਇਹਨਾਂ 'ਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰੋ ਜੀ। ਪਿੰਕ ਕਲਰ, ਇਹ ਹੈਗਾ ਆਪਣੇ ਕੋਲੇ ਪੀਚ ਕਲਰ। 750 ਰੇਟ ਹੈ, 2.25 ਮੀਟਰ ਦੇ ਨਾਲ ਦੁਪੱਟੇ ਨੇ, ਆਲ ਓਵਰ ਸੂਟ ਨੇ। ਕੋਟੇ ਡੋਰੀਏ ਦੁਪੱਟੇ ਨਾਲ ਸੂਟ ਲੈਂਗੇ ਤੁਹਾਡੇ ਲਈ ਆਲ ਓਵਰ, ਆਲ ਓਵਰ ਕੋਟੇ ਡੋਰੀਏ ਦਾ ਦੁਪੱਟਾ ਲੱਗਿਆ ਹੈ, 2.25 ਮੀਟਰ ਦਾ ਆਲ ਓਵਰ ਸੂਟ ਨੇ ਜੀ। ਪ੍ਰਾਈਸ ਹੈਗਾ 850, 850 ਪ੍ਰਾਈਜ਼ ਆ। ਕੋਟੇ ਡੋਰੀਏ ਦੇ ਦੁਪੱਟੇ ਲੱਗੇ ਹੋਏ ਨੇ 2.25 ਮੀਟਰ ਦੇ। ਇਸ ਵਿੱਚ ਵੀ ਤੁਹਾਨੂੰ ਅਸੀਂ ਕਈ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਆ ਗਿਆ ਸੀ ਗ੍ਰੀਨ ਕਲਰ, ਇਹ ਹੈਗਾ ਜਾਮਨੀ ਪਰਪਲ ਕਲਰ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਲਾਈਨਾਂ ਦਾ ਡਿਜ਼ਾਈਨ ਬਣਿਆ ਹੈ, ਪ੍ਰਿੰਟ ਬਹੁਤ ਸੋਹਣਾ ਬਣਿਆ ਹੈਗਾ। ਇਹ ਦੇਖੋ ਤੁਸੀਂ, ਪ੍ਰਿੰਟ ਬਹੁਤ ਸੋਹਣਾ ਬਣਿਆ ਹੈ, ਲਾਈਨਾਂ ਦਾ ਡਿਜ਼ਾਈਨ ਬਣਿਆ ਹੈ ਜੀ। 850 ਰੇਟ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਸਰਦਈ ਫਰੋਜੀ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਦੁਪੱਟਿਆਂ ਦੇ ਵੀ ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ, ਕਿਉਂਕਿ ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਹੁੰਦੀ ਹੈ ਜੀ। ਬਹੁਤ ਸੋਹਣੇ ਕਲਰ ਡਿਜ਼ਾਈਨ ਬਣੇ ਹੋਏ ਨੇ। ਇਹ ਹੈਗਾ ਆਪਣੇ ਕੋਲੇ ਔਰੇਂਜ ਕਲਰ, ਪਿੰਕ ਕਲਰ, ਪੰਜ ਕਲਰ ਨੇ। 850 ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਹੈ। ਬਲੈਕ ਕਲਰ ਦੇ ਸੂਟਾਂ ਦੀ ਡਿਮਾਂਡ ਹੋ ਰਹੀ ਸੀ, ਤੁਹਾਡੇ ਲਈ ਲੈ ਕੇ ਆਏ ਬਲੈਕ ਕਲਰ ਦੇ ਸੂਟ। ਕੁਆਲਿਟੀ ਅਲੱਗ-ਅਲੱਗ ਰਹੂਗੀ, ਤੁਹਾਨੂੰ ਅਸੀਂ ਸਾਰੀ ਦੱਸਾਂਗੇ। ਜਿਸ ਤਰ੍ਹਾਂ ਕਿ ਆਪਣੇ ਕੋਲ ਕੈਮਰਿਕ ਕਾਟਨ 'ਚ ਮੈਚਿੰਗ ਸੂਟ ਆ ਜੀ। ਲੀਜੀ ਵਿੱਚ ਦੀ ਬਾਟਮ ਲੱਗੀ ਹੈ, ਪਿਓਰ ਦਾ ਦੁਪੱਟਾ, ਪ੍ਰਿੰਟ ਸੂਟ ਆ। ਪ੍ਰਿੰਟ ਸੂਟ ਬਹੁਤ ਸੋਹਣਾ, ਬਹੁਤ ਸੋਹਣਾ ਪ੍ਰਿੰਟ ਸੂਟ ਹੈ। ਸੋਲੋ ਕਲਰ ਨੇ, ਤੁਹਾਨੂੰ ਅਸੀਂ ਦੱਸ ਦਿੰਦੇ, ਸੋਲੋ ਕਲਰ ਨੇ, ਸਿੰਗਲ ਸਿੰਗਲ। 950 ਪ੍ਰਾਈਜ਼ ਆ ਜੀ। ਇਹ ਆਪਣੇ ਕੋਲ ਕੈਮਰਿਕ ਕਾਟਨ ਦੀ ਸ਼ਰਟ ਹੈ, ਲੀਜੀ ਬੀਜ ਦੀ ਬਾਟਮ ਆ, ਪਿਓਰ ਦਾ ਦੁਪੱਟਾ ਲੱਗਿਆ ਪ੍ਰਿੰਟ।
ਰੇਟ
950 ਰੇਟ ਹੈ।
ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਇਹ ਆਪਣੇ ਕੋਲ ਹੈਗਾ ਮਸਲੀਨ ਸਿਲਕ ਦੇ ਵਿੱਚ, ਇਹਦੇ ਹੇਠਾਂ ਲਾਈਨਿੰਗ ਲੱਗੂ, ਬਿਨਾਂ ਦੁਪੱਟੇ ਦੇ ਸੂਟ ਆ ਜੀ। 750 ਪ੍ਰਾਈਜ਼, 750 ਪ੍ਰਾਈਜ਼ ਆ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹਦੇ ਤੁਹਾਨੂੰ ਫਰੰਟ ਤੇ ਵਰਕ ਮਿਲੂਗਾ, ਬਾਜੂ ਉੱਪਰ ਵੀ ਵਰਕ ਮਿਲੂਗਾ। 750 ਰੇਟ ਆ, ਬਿਨਾਂ ਦੁਪੱਟੇ ਤੋਂ ਸੂਟ ਆ ਜੀ, ਬਲੈਕ ਕਲਰ ਦੇ ਵਿੱਚ। ਜਿਹੜੀਆਂ ਸਾਡੀਆਂ ਭੈਣਾਂ ਬਲੈਕ ਕਲਰ ਦੇ ਸੂਟਾਂ ਦੀਆਂ ਚਾਹਵਾਨ ਨੇ, ਉਹ ਸਿਲੈਕਟ ਕਰ ਸਕਦੀਆਂ ਨੇ। ਇਹ ਹੈਗਾ ਆਪਣੇ ਕੋਲੇ ਲੀਜੀ ਬੀਜੀ ਵਿੱਚ, ਲੀਜੀ ਬੀਜੀ ਚ ਮੈਚਿੰਗ ਸੂਟ ਆ ਜੀ। ਵਾਈਟ ਕਲਰ ਦਾ ਵਰਕ ਬਣਿਆ ਹੋਇਆ, ਥ੍ਰੈਡ ਵਰਕ ਬਣਿਆ ਹੋਇਆ ਹੈਗਾ, ਨਾਲ ਦੁਪੱਟਾ ਲੱਗਿਆ ਸੈਮੀ, ਸੈਮੀ ਦੁਪੱਟਾ ਲੱਗਿਆ ਜੀ। 650 ਪ੍ਰਾਈਜ਼। ਅਲੱਗ-ਅਲੱਗ ਰੇਟ ਦੇ ਸੂਟ ਨੇ ਆਪਣੇ ਕੋਲੇ। ਬਲੈਕ ਕਲਰ ਦੇ ਵਿੱਚ ਥ੍ਰੈਡ ਵਰਕ ਬਣਿਆ ਹੈ ਵਾਈਟ ਕਲਰ ਦਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਸੈਮੀ ਦੁਪੱਟਾ ਲੱਗਿਆ ਹੈ ਪਲੇਨ, ਨਾਲ ਬਾਟਮ ਲੱਗੀ ਹੋਈ ਹੈਗੀ ਲੀਜੀ ਬੀਜੀ ਦੀ। 650 ਪ੍ਰਾਈਜ਼ ਹੈ ਜੀ। ਇਹ ਵੀ ਆਪਣੇ ਕੋਲੇ ਮਸਲੀਨ ਸਿਲਕ ਦੇ ਵਿੱਚ ਸੂਟ ਆ। ਮਸਲੀਨ ਸਿਲਕ ਦੇ ਵਿੱਚ ਥ੍ਰੈਡ ਵਰਕ ਦੇ ਵਿੱਚ ਸੂਟ ਬਣਿਆ ਜੀ, ਨਾਲ ਮਸਲੀਨ ਦਾ ਦੁਪੱਟਾ ਲੱਗਾ ਕੱਟ ਵਰਕ ਦਾ। ਇਹਦੇ ਤੁਹਾਨੂੰ ਫਰੰਟ ਤੇ ਵਰਕ ਮਿਲੂਗਾ, ਬਾਜੂ ਉੱਪਰ ਵੀ ਵਰਕ ਮਿਲੂ। ਪ੍ਰਾਈਜ਼ ਹੈਗਾ 1200, 1200 ਪ੍ਰਾਈਜ਼ ਹੈ। ਲਾਈਨਿੰਗ ਲੱਗੂਗੀ ਸੂਟ ਹੇਠਾਂ। ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਅਲੱਗ-ਅਲੱਗ ਆਪਣੇ ਕੋਲੇ ਕੁਆਲਿਟੀ ਦੇ ਸੂਟ ਨੇ ਜੀ। ਇਹ ਵੀ ਆਪਣੇ ਕੋਲੇ ਬਲੈਕ ਕਲਰ 'ਚ 650 ਪ੍ਰਾਈਜ਼ ਆ। ਲੀਜੀ ਬੀਜੀ ਵਿੱਚ ਕੱਪੜਾ ਜੀ, ਆਲ ਓਵਰ ਸੂਟ ਆ, ਵਾਈਟ ਕਲਰ ਦਾ ਵਰਕ ਬਣਿਆ ਹੋਇਆ। ਇਹ ਹੈਗਾ ਆਪਣੇ ਕੋਲ ਕੈਮਰਿਕ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੀ ਸ਼ਰਟ ਹੈ, ਕੈਮਰਿਕ ਕਾਟਨ ਦੀ ਬਾਟਮ ਲੱਗੀ ਹੋਈ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਆ, 2.25 ਮੀਟਰ ਦੇ ਟਾਈ ਡਾਈ ਦੇ ਦੁਪੱਟੇ ਆ। 950 ਰੇਟ, 950 ਰੇਟ ਹੈ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਪਿਓਰ ਕਾਟਨ ਕੈਮਰਿਕ ਕਾਟਨ ਦੇ ਵਿੱਚ ਆਪਣੇ ਕੋਲੇ ਸੂਟ। ਜਿਹੜਾ ਨੂੰ ਹੁਣ ਦਿਖਾ ਰਿਹਾ, ਇਹ ਵੀ ਆਪਣੇ ਕੋਲੇ ਮਸਲੀਨ ਸਿਲਕ ਦੇ ਵਿੱਚ ਸੂਟ ਹੈ। ਮਸਲੀਨ ਸਿਲਕ ਦਾ ਸੂਟ ਹੈ, ਜਰੀ ਵਰਕ ਦਾ ਕੰਮ ਕਰਿਆ ਹੈ, ਮਸਲੀਨ ਦੇ ਦੁਪੱਟਾ ਲੱਗਿਆ ਹੋਇਆ ਹੈਗਾ, ਬਹੁਤ ਸੋਹਣਾ ਵੀ ਸ਼ੇਪ ਗਲਾ ਬਣਿਆ ਹੈ ਜੀ। 950 ਪ੍ਰਾਈਜ਼, 950 ਪ੍ਰਾਈਜ਼ ਆ। ਇਹ ਹੈਗਾ ਆਪਣੇ ਕੋਲੇ ਬਾਜੂ ਵਰਕ, ਤੁਸੀਂ ਮੂਰੀ ਤੇ ਵੀ ਕਰ ਸਕਦੇ ਹੋ ਵਰਕ, ਲਾਈਨਿੰਗ ਲਾ ਕੇ ਸੂਟ ਬਣੂਗਾ। ਕਾਟਨ ਦੇ ਵਿੱਚ ਸੂਟ ਆ ਗਿਆ ਜੀ ਆਪਣੇ ਕੋਲ ਗਲੇਸ ਕਾਟਨ ਦੇ ਵਿੱਚ, ਪਿਓਰ ਦੁਪੱਟੇ ਨਾਲ ਗਲੇਸ ਕਾਟਨ ਦੇ ਵਿੱਚ ਬਲੈਕ ਕਲਰ ਦੇ ਵਿੱਚ ਸੂਟ ਆ ਗਿਆ। ਜਰੀ ਵਰਕ ਦਾ ਕੰਮ ਕਰਿਆ ਹੈ, ਆਲ ਓਵਰ ਸੂਟ ਆ, 5 ਮੀਟਰ ਦਾ ਨਾਲ 2.25 ਮੀਟਰ ਦੇ ਦੁਪੱਟੇ ਆ। 950 ਰੇਟ, 950 ਰੇਟ ਆ ਜੀ। ਇਹ ਸੀ ਆਪਣੇ ਕੋਲੇ। ਤੁਹਾਨੂੰ ਇੱਕ ਹੋਰ ਕਲਰ ਦਿਖਾਉਣੇ ਆ। ਇਹ ਵੀ ਆਪਣੇ ਕੋਲੇ ਮੈਚਿੰਗ ਸੂਟ ਆ ਮਸਲੀਨ ਸਿਲਕ ਦੇ ਵਿੱਚ, ਮਸਲੀਨ ਸਿਲਕ ਦੇ ਵਿੱਚ ਸੂਟ ਆ ਜੀ, ਮੈਚਿੰਗ ਸੂਟ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਹਾਫ ਵਾਈਟ ਬਾਟਮ ਲੱਗੀ ਹੋਈ ਹੈ, ਮੂਰੀ ਵਰਕ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਸ ਸੂਟ ਉੱਪਰ ਤੁਹਾਨੂੰ ਥ੍ਰੈਡ ਵਰਕ ਮਿਲੂਗਾ, ਨਾਲ ਮਸਲੀਨ ਦਾ ਦੁਪੱਟਾ, ਫੋਰ ਸਾਈਡ ਲੈਸ।
ਹੋਰ ਇਹ ਆਪਣੇ ਕੋਲੇ ਵਾਈਟ ਸ਼ਰਟ ਨਾਲ, ਵਾਈਟ ਸ਼ਰਟ ਨਾਲ ਆ ਜੀ, ਪਿਓਰ ਦੁਪੱਟੇ ਨਾਲ। ਪਿਓਰ ਦੁਪੱਟਾ ਬਹੁਤ ਸੋਹਣਾ ਲੱਗਿਆ ਹੈਗਾ। ਪਲੇਨ ਬਾਟਮ ਲੱਗੀ ਹੋਈ ਹੈਗੀ ਰਿਓਨ ਕਾਟਨ ਦੇ ਵਿੱਚ, ਰਿਓਨ ਕਾਟਨ ਦੇ ਵਿੱਚ ਬਾਟਮ ਲੱਗੀ। 950 ਰੇਟ, 950 ਰੇਟ ਹੈ ਜੀ। ਇਹ ਸੀ ਆਪਣੇ ਕੋਲ ਸਾਰੇ ਬਲੈਕ ਕਲਰ ਚ ਸੂਟ। ਕੈਮਰਿਕ ਕਾਟਨ ਦੇ ਵਿੱਚ ਸੂਟ ਲੈ ਕੇ ਤੁਹਾਡੇ ਲਈ ਮੈਚਿੰਗ ਕੈਮਰਿਕ ਕਾਟਨ ਦੀ ਸ਼ਰਟ ਆ 2.5 ਮੀਟਰ ਦੀ, ਕੈਮਰਿਕ ਕਾਟਨ ਦੀ ਸਲਵਾਰ ਲੱਗੀ ਹੋਈ ਆ, ਨਾਲ ਟਾਈ ਡਾਈ ਦੇ ਦੁਪੱਟੇ ਨੇ ਸੈਮੀ 2.25 ਮੀਟਰ ਦੇ। 850 ਰੇਟ। ਚਾਰ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਇਹ ਬੋਟਲ ਗ੍ਰੀਨ ਕਲਰ ਆ ਗਿਆ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਕੈਮਰਿਕ ਕਾਟਨ ਦੇ ਵਿੱਚ ਸੂਟ ਆ, ਕੋਈ ਵੀ ਮਿਕਸ ਨਹੀਂ ਹੈ ਕੱਪੜੇ ਦੇ ਵਿੱਚ। ਇਹ ਹੈਗਾ ਆਪਣੇ ਕੋਲੇ ਬਲੈਕ ਕਲਰ, ਬਲੈਕ ਕਲਰ ਆ ਗਿਆ, 2.25 ਮੀਟਰ ਦੇ ਨਾਲ ਦੁਪੱਟੇ ਲੱਗੇ ਹੋਏ ਨੇ ਚੈੱਕ ਦੇ ਸੈਮੀ। ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਬਰੀਕ ਡਿਜ਼ਾਈਨ ਬਣਿਆ ਹੋਇਆ ਬਹੁਤ ਵਧੀਆ ਪਿਓਰ ਕੈਮਰਿਕ ਕਾਟਨ ਦੇ ਵਿੱਚ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ। ਇਹਨਾਂ ਵਿੱਚ ਤੁਸੀਂ ਕੋਈ ਵੀ ਕਲਰ ਸਿਲੈਕਟ ਕਰੋ ਜੀ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਦੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋਗੇ। ਨੇਵੀ ਬਲੂ ਕਲਰ ਆ ਗਿਆ ਜੀ। ਜਦੋਂ ਤੁਹਾਨੂੰ ਹੁਣ ਵੈਰਾਈਟੀ ਅੱਗੇ ਦਿਖਾਵਾਂਗੇ, ਇਹ ਵੀ ਆਪਣੇ ਕੋਲੇ 850 ਦੇ ਵਿੱਚ। ਇਹ ਹੈਗਾ ਆਪਣੇ ਕੋਲੇ ਮਸਲੀਨ ਕਾਟਨ ਦੇ ਵਿੱਚ ਮੈਚਿੰਗ ਸੂਟ ਨੇ ਜੀ। ਮਸਲੀਨ ਕਾਟਨ ਦੇ ਵਿੱਚ ਪਿਓਰ ਦੁਪੱਟਾ ਲੱਗਿਆ ਹੈ, ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਹੈ, 2.25 ਮੀਟਰ ਦਾ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ। 850 ਰੇਟ, 850 ਰੇਟ ਹੈ ਜੀ ਇਹਨਾਂ ਸੂਟਾਂ ਦਾ। ਦੋ ਕਲਰ ਨੇ ਆਪਣੇ ਕੋਲੇ, ਫਰੋਜੀ ਤੇ ਮਸਟਰਡ ਕਲਰ। ਕੋਈ ਵੀ ਕਲਰ ਸਿਲੈਕਟ ਕਰੋ ਜੀ। ਸ਼੍ਰੀ ਕ੍ਰਿਸ਼ਨਾ ਦਾ ਮਾਲ ਆ, ਬਹੁਤ ਵਧੀਆ ਕੁਆਲਿਟੀ, ਬਹੁਤ ਵਧੀਆ ਕੱਪੜੇ ਦੀ। ਕਾਟਨ ਦੇ ਵਿੱਚ ਸੂਟ ਲੈ ਕੇ ਤੁਹਾਡੇ ਲਈ ਆਲ ਓਵਰ ਕਾਟਨ ਦੇ ਸੂਟ ਆ। ਥ੍ਰੈਡ ਵਰਕ ਬਣਿਆ ਹੋਇਆ ਬਹੁਤ ਸੋਹਣਾ ਘੇਰੇ ਤੇ, ਬਰੀਕ ਬੂਟੀ ਦੇ ਸੂਟ ਨੇ ਜੀ। ਨਾਲ ਦੁਪੱਟਾ ਲੱਗਿਆ ਹੋਇਆ ਪਿਓਰ ਦਾ, ਪਿਓਰ ਦਾ ਮੁਕੈਸ਼ ਵਾਲਾ ਦੁਪੱਟਾ ਲੱਗਿਆ। ਚਾਰ ਕਲਰ ਦਿਖਾਵਾਂਗੇ ਤੁਹਾਨੂੰ। ਪਹਿਲਾਂ ਆਪਣੇ ਕੋਲ ਗ੍ਰੀਨ ਕਲਰ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। 950 ਰੇਟ, 950 ਰੇਟ ਹੈ ਜੀ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕਲਰ ਵੀ ਬਹੁਤ ਵਧੀਆ। ਭੋਏ ਨਾਲ ਦਾ ਦੁਪੱਟਾ ਤਿਆਰ ਕਰਿਆ ਇਹਨਾਂ ਦੇ, ਬਹੁਤ ਸੋਹਣੇ ਪਿਓਰ ਕਾਟਨ ਦੇ ਵਿੱਚ ਸੂਟ ਨੇ ਜੀ ਆਪਣੇ ਕੋਲੇ। ਪਹਿਲਾਂ ਗ੍ਰੀਨ ਕਲਰ ਸੀ, ਮਹਿੰਦੀ ਜਿਹਾ ਕਲਰ, ਇਹ ਹੈਗਾ ਆਪਣੇ ਕੋਲੇ ਮਸਟਰਡ ਕਲਰ। ਇਹਨਾਂ 'ਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਇਹ ਹੈਗਾ ਮਹਿੰਦੀ ਕਲਰ, 950 ਰੇਟ, 950 ਰੇਟ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈਗੀ ਆ। ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ। ਚਾਰ ਕਲਰ ਨੇ, 950 ਰੇਟ ਹੈ ਇਹਨਾਂ ਸੂਟਾਂ ਦੇ।
ਫਿਰ ਸੂਟ ਲੈ ਕੇ ਆਂਦੇ ਤੁਹਾਡੇ ਲਈ ਪਿਓਰ ਔਰਗੈਂਜੇ ਦੇ ਵਿੱਚ। ਪਿਓਰ ਔਰਗੈਂਜੇ ਦੀ ਸ਼ਰਟ ਲੱਗੀ ਹੋਈ ਹੈ, ਪਿਓਰ ਔਰਗੈਂਜੇ ਦਾ 2.5 ਮੀਟਰ ਦਾ ਦੁਪੱਟਾ ਲੱਗਿਆ ਹੈ ਜੀ। ਨਾਲ ਬਾਟਮ ਪਲੇਨ ਲੱਗੀ ਹੋਈ ਹੈ, ਪਲੇਨ ਬਾਟਮ ਹੈ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਗੋਟਾ ਪੱਤੀ ਦਾ ਕੰਮ ਕਰਿਆ ਹੈ ਸ਼ਰਟ ਉੱਪਰ ਵੀ, ਦੁਪੱਟੇ ਉੱਪਰ ਵੀ, ਬਹੁਤ ਸੋਹਣਾ।
ਮੋਰਾਂ ਦਾ ਡਿਜ਼ਾਈਨ ਬਣਿਆ ਹੈ। ਇਹ ਆਪਣੇ ਕੋਲੇ ਫੈਂਸੀ ਸੂਟ ਨੇ, ਫੈਂਸੀ ਪਾਰਟੀ ਵੇਅਰ ਸੂਟ ਆ ਜੀ, ਪਿਓਰ ਔਰਗੈਂਜਾ, ਬਹੁਤ ਮੁਲਾਇਮ ਔਰਗੈਂਜਾ। ਤੁਸੀਂ ਗਰਮੀ ਦੇ ਵਿੱਚ ਕਿਸੇ ਪ੍ਰੋਗਰਾਮ ਤੇ ਇਹਨਾਂ ਨੂੰ ਪਾ ਸਕਦੇ ਹੋ ਸੂਟਾਂ ਨੂੰ। ਬਹੁਤ ਵਧੀਆ ਕੁਆਲਿਟੀ ਹੈ। 2500 ਰੇਟ ਹੈ ਇਹਨਾਂ ਸੂਟਾਂ ਦਾ, 2500 ਰੇਟ ਹੈ ਇਹਨਾਂ ਸੂਟਾਂ ਦਾ। ਪਿਓਰ ਦੇ ਵਿੱਚ ਆਪਣੇ ਕੋਲ ਸੂਟ ਨੇ, ਡਿਮਾਂਡ ਆ ਰਹੀ ਸੀਗੀ। ਬੈਕ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ ਪੀਚ ਕਲਰ ਦੇ ਵਿੱਚ। ਪੀਚ ਕਲਰ ਦੇ ਵਿੱਚ ਦੋ ਡਿਜ਼ਾਈਨ ਨੇ ਆਪਣੇ ਕੋਲੇ। ਇਹ ਪਹਿਲਾ ਡਿਜ਼ਾਈਨ ਹੈਗਾ, ਦੂਸਰਾ ਡਿਜ਼ਾਈਨ। ਇਹਨਾਂ ਉੱਪਰ ਗੋਟਾ ਪੱਤੀ ਦਾ ਕੰਮ ਕਰਿਆ ਹੈ ਜੀ। 2500 ਰੇਟ ਆ। ਪਾਰਟੀ ਵੇਅਰ ਸੂਟ ਨੇ, ਬਹੁਤ ਵਧੀਆ ਕੁਆਲਿਟੀ ਦੇ, ਬਹੁਤ ਸੋਹਣੀ ਕੁਆਲਿਟੀ ਦੇ ਪਾਰਟੀ ਵੇਅਰ ਸੂਟ ਨੇ। ਸਿਲੈਕਟ ਕਰੋ ਜੀ ਤੁਸੀਂ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਕਲਰ ਵੀ ਬਹੁਤ ਸੋਹਣਾ। 2.5 ਮੀਟਰ ਦੇ ਦੁਪੱਟੇ ਲੱਗੇ ਨੇ, 2.5 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਸਲਵਾਰ ਲੱਗੀ ਇਹਨਾਂ ਸੂਟਾਂ ਨਾਲ। ਕਲਰ ਵੀ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੁਆਲਿਟੀ ਵੀ ਬਹੁਤ ਵਧੀਆ ਕੱਪੜੇ ਦੀ। ਕੱਪੜੇ ਦੀ ਕੁਆਲਿਟੀ ਬਹੁਤ ਵਧੀਆ, ਗੋਟਾ ਪੱਤੀ ਦਾ ਕੰਮ ਕਰਿਆ ਹੈ। 2500 ਰੇਟ ਹੈ। ਆਪਣੇ ਕੋਲੇ ਚਾਰ ਕਲਰ ਨੇ ਇਸ ਵਿੱਚ। ਮਾਊਸ ਕਲਰ ਆ ਗਿਆ, ਬਹੁਤ ਪਿਆਰਾ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।